ਮੈਨੂੰ ਕੁਝ ਗੁਰਮੁਖ ਪਿਆਰੇ ਕਹਿੰਦੇ ਵੀ ਬਾਬਾ ਜੀ, ਕੁਝ ਸਾਲ ਪਹਿਲਾਂ ਇੱਕ ਤੁਹਾਡੀ katha ਮਿਲਦੀ ਹੈ ਜਿੱਥੇ ਤੁਸੀਂ ਆਖਿਆ ਸੀ ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਸਮੇਂ ਇੱਕ ਇੱਟ ਸਾਈਂ ਮੀਆਂ ਮੀਰ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਰਖਵਾਈ ਹੈ। ਹੁਣ ਕੁਝ ਦਿਨ ਪਹਿਲਾਂ ਤੁਹਾਡੀ ਇੱਕ katha ਮਿਲੀ ਹੈ ਜਿੱਥੇ ਤੁਸੀਂ ਆਖਿਆ ਵੀ ਸਾਈਂ ਮੀਆਂ ਮੀਰ ਨੇ ਨੀਂਹ ਨਹੀਂ ਰੱਖੀ, ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਸੇਵਾ ਵਿੱਚ ਨਾਲ ਜ਼ਰੂਰ ਸਾਈਂ ਮੀਆਂ ਮੀਰ ਨੂੰ ਲਾਇਆ ਹੈ। ਦੋਨਾਂ ਵਿੱਚੋਂ ਠੀਕ ਕੀ ਹੈ? ਦਰਅਸਲ ਸਿੱਖ ਧਰਮ ਦੇ ਕਈ ਇਤਿਹਾਸਕ ਗ੍ਰੰਥ ਨੇ। ਸਾਡਾ ਇੱਕ ਇਤਿਹਾਸਕ ਗ੍ਰੰਥ ਹੈ ਪੰਥ ਪ੍ਰਕਾਸ਼, ਗਿਆਨੀ ਗਿਆਨ ਸਿੰਘ ਹੋਣਾ ਦਾ ਲਿਖਿਆ। ਉਹਦੇ ਤੀਸਰੇ ਐਡੀਸ਼ਨ ਵਿੱਚ ਲਿਖਿਆ ਹੈ ਵੀ ਹਰਿਮੰਦਰ ਸਾਹਿਬ ਦੀ ਨੀਂਹ ਜਦੋਂ ਰੱਖੀ ਗਈ ਤੇ ਸਾਈਂ ਮੀਆਂ ਮੀਰ ਜੀ ਨੇ ਇੱਟ ਟਿਕਾਈ ਹੈ। ਤੋ ਮੈਂ ਉਸ ਸਾਖੀ ਦਾ ਜ਼ਿਕਰ ਕਰ ਰਿਹਾ ਸੀ katha ਦੇ ਵਿੱਚ, ਔਰ ਸਕੂਲਾਂ ਵਿੱਚ ਵੀ ਤਕਰੀਬਨ ਇਹੀ ਪੜ੍ਹਾਇਆ ਗਿਆ। ਹੁਣ ਤੁਸੀਂ ਆਖੋਗੇ ਵੀ ਉਹਦੇ ਵਿੱਚ ਤੋਹੀਨ ਕਾਹਦੀ ਹੈ ਸਾਡੀ, ਜੇ ਮੰਨ ਲਿਆ ਜਾਵੇ ਵੀ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਹਰਿਮੰਦਰ ਸਾਹਿਬ ਦੀ। ਬਹੁਤਾਤ ਗ੍ਰੰਥਾਂ ਵਿੱਚ ਇਹੀ ਜ਼ਿਕਰ ਹੈ ਵੀ ਗੁਰੂ ਅਰਜਨ ਸਾਹਿਬ ਨੇ ਨੀਂਹ ਰੱਖੀ ਹੈ। ਹੁਣ ਹੋਇਆ ਕੀ ਹੈ, ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਅੱਜ ਕੱਲ੍ਹ। ਕੁਝ ਮੁਸਲਮਾਨ ਆਲਮ ਫਾਜ਼ਲ ਇਹ ਤਰਕ ਦੇ ਰਹੇ ਨੇ, ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ, ਯੂਟਿਊਬ ਤੇ, ਅਖੇ ਜੀ ਗੁਰੂ ਅਰਜਨ ਸਾਹਿਬ ਸਾਈਂ ਮੀਆਂ ਮੀਰ ਦੇ ਚੇਲੇ ਸਨ, ਸਾਈਂ ਮੀਆਂ ਮੀਰ ਚੇਲਾ ਨਹੀਂ ਸੀ ਗੁਰੂ ਅਰਜਨ ਸਾਹਿਬ ਦਾ। ਇਸੇ ਕਰਕੇ ਹੀ ਅਖੇ ਗੁਰੂ ਅਰਜਨ ਸਾਹਿਬ ਨੇ ਆਪਣੇ ਮੁਰਸ਼ਿਦ ਕੋਲੋਂ ਨੀਂਹ ਰਖਾਈ ਹੈ, ਸਾਈਂ ਮੀਆਂ ਮੀਰ ਕੋਲੋਂ। ਆਪਾਂ ਆਮ ਵੇਹਨੇ ਆ ਨਾ ਸਿੱਖੀ ਵਿੱਚ ਗ੍ਰੰਥੀ ਸਿੰਘ ਕੋਲੋਂ ਨੀਂਹ ਰਖਾਈ ਦੀ ਹੈ ਜਾਂ ਪੰਜਾਂ ਪਿਆਰਿਆਂ ਕੋਲੋਂ, ਕਿਉਂਕਿ ਆਪਾਂ ਆਪਦੇ ਨਾਲ ਉਹਨਾਂ ਨੂੰ ਵੱਡਾ ਸਮਝਦੇ ਆ। ਦੂਸਰਾ ਇਹਨਾਂ ਨੇ ਤਰਕ ਦਿੱਤਾ ਵੀ ਇਹ ਮੀਆਂ ਮੀਰ ਨੇ ਜਦੋਂ ਨੀਂਹ ਰੱਖੀ ਹੈ, ਉਹ ਜਿਹੜੀਆਂ ਪੰਜ ਛੇ ਇੱਟਾਂ ਆਈਆਂ ਨੇ ਉਹ ਅਖੇ ਕਾਬੇ ਤੋਂ ਆਈਆਂ ਨੇ, ਇਸ ਕਰਕੇ ਹਰਿਮੰਦਰ ਸਾਹਿਬ ਮੁਸਲਮਾਨਾਂ ਦਾ ਹੀ ਸਥਾਨ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਧੱਕੋ ਜ਼ੋਰੀ ਸਾਡੇ ਸਥਾਨ ਨੂੰ ਆਪਣੇ ਵੱਲ ਖਿੱਚ ਰਹੇ ਹੋ। ਫਿਰ ਮੈਂ ਸਾਰੇ ਗ੍ਰੰਥਾਂ ਵੱਲ ਧਿਆਨ ਦਿੱਤਾ ਵੀ ਬਹੁਮਤ ਵੇਖੀਏ ਕਿਹੜੇ ਪਾਸੇ ਹੈ। ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਦਾ ਸਭ ਤੋਂ ਪਹਿਲਾ ਜ਼ਿਕਰ ਭਾਰਤ ਅੰਦਰ ਅਗਰ ਕਿਸੇ ਗ੍ਰੰਥ ਵਿੱਚ ਆਇਆ ਹੈ, ਉਹ ਆਇਆ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਤੇ ਲਿਖਣ ਵਾਲੇ ਨੇ ਕਵੀਰਾਜ ਸੰਤੋਖ ਸਿੰਘ। ਇਹ ਗ੍ਰੰਥ ਅਠਾਰਾਂ ਸੌ ਤਰਤਾਲੀ ਵਿੱਚ ਪਬਲਿਸ਼ ਹੁੰਦਾ ਹੈ। ਉਹ ਲਿਖਦੇ ਨੇ, ਇਮ ਅਰਦਾਸ ਕਰੀ ਬ੍ਰਿਧ ਜਬੈ, ਸ਼੍ਰੀ ਅਰਜਨ ਕਰ ਪੰਕਜ ਤਬੈ, ਗਹੀ ਈਂਟ ਤਹਿ ਕਰੀ ਟਿਕਾਵਨ, ਮੰਦਰ ਅਬਚਲ ਨੀਵ ਰਖਾਵਨ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥੀਂ ਇੱਟ ਲੈ ਕੇ ਆਪ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ। ਹੁਣ ਇਹਦੇ ਬਾਅਦ ਆ ਜਾਓ ਤਵਾਰੀਖ ਗੁਰੂ ਖਾਲਸਾ।
ਜੋ ਅਠਾਰਾਂ ਸੌ ਪੰਜਾਸੀ ਈਸਵੀ ਵਿੱਚ ਪਬਲਿਸ਼ ਹੁੰਦਾ ਹੈ। ਇਹਦੇ ਵਿੱਚ ਵੀ ਇਹੀ ਲਿਖਿਆ ਗਿਆ ਵੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਗਿਆਨੀ ਗਿਆਨ ਸਿੰਘ ਹੋਣਾ ਲਿਖਿਆ ਹੈ। ਸਭ ਤੋਂ ਪਹਿਲਾਂ ਸਾਈਂ ਮੀਆਂ ਮੀਰ ਦੇ ਨੀਂਹ ਰੱਖਣ ਬਾਬਤ ਜ਼ਿਕਰ ਕਿੱਥੇ ਮਿਲਿਆ ਹੈ, ਤੋ ਸੁਣ ਲਿਓ। ਪੁਸਤਕ ਹੈ ਤਵਾਰੀਖੇ ਪੰਜਾਬ ਬੂਟੇ ਸ਼ਾਹ ਦੀ। ਇਹਦਾ ਅਸਲ ਨਾਮ ਸੀ ਗੁਲਾਮ ਮੁਹੀਉਦੀਨ। ਇਹ ਬੰਦਾ ਬ੍ਰਿਟਿਸ਼ ਆਰਮੀ ਮੁਸਲਿਮ ਕਾਰਪਸ ਦੇ ਵਿੱਚ ਜੌਬ ਕਰਦਾ ਸੀ, ਬ੍ਰਿਟਿਸ਼ ਲੋਕਾਂ ਕੋਲੋਂ ਤਨਖਾਹ ਲੈਂਦਾ ਸੀ ਔਰ ਪੰਜਾਬ ਵਿੱਚ ਮੌਲਵੀ ਦਾ ਕੰਮ ਕਰਦਾ ਸੀ। ਇਹਨੇ ਗੁਰਪ੍ਰਤਾਪ ਸੂਰਜ ਗ੍ਰੰਥ ਤੋਂ ਬਾਅਦਾਂ ਚਾਰ ਤੋਂ ਪੰਜ ਸਾਲ ਦਾ ਫਾਸਲਾ ਆਪਣੀ ਪੁਸਤਕ ਤਵਾਰੀਖੇ ਪੰਜਾਬ ਦੇ ਵਿੱਚ ਲਿਖਿਆ ਹੈ ਵੀ ਸਾਈਂ ਮੀਆਂ ਮੀਰ ਕੋਲੋਂ ਗੁਰੂ ਅਰਜਨ ਸਾਹਿਬ ਨੇ ਨੀਂਹ ਰਖਵਾਈ। ਇਹਦੇ ਬਾਅਦ ਕੀ ਹੋਇਆ? ਸਿੱਖ ਜਗਤ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਨੇ ਜਦੋਂ ਪੰਥ ਪ੍ਰਕਾਸ਼ ਲਿਖਿਆ, ਉਹਨਾਂ ਪਹਿਲੇ ਤੇ ਦੂਜੇ ਐਡੀਸ਼ਨ ਦੇ ਵਿੱਚ ਕਿਤੇ ਜ਼ਿਕਰ ਨਹੀਂ ਕੀਤਾ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਅਚਾਨਕ ਤੀਸਰਾ ਐਡੀਸ਼ਨ ਜਿਹੜਾ ਛਪਦਾ ਹੈ, ਉਹਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ, ਪੰਥ ਪ੍ਰਕਾਸ਼ ਦੇ ਤੀਜੇ ਐਡੀਸ਼ਨ ਵਿੱਚ ਕਿਉਂ ਲਿਖਣਗੇ ਵੀ ਨੀਂਹ ਮੀਆਂ ਮੀਰ ਨੇ ਰੱਖੀ, ਜਦੋਂ ਪਹਿਲੇ ਦੋਵਾਂ ਐਡੀਸ਼ਨਾਂ 'ਚ ਨਹੀਂ ਲਿਖਿਆ? ਤੋ ਇਹ ਗੋਰਿਆਂ ਨੇ ਸ਼ਰਾਰਤ ਕਰਵਾਈ। ਹੁਣ ਤੁਸੀਂ ਆਖੋਗੇ ਅਸੀਂ ਕਿਤਾਬਾਂ 'ਚ ਪੜ੍ਹਿਆ, ਜਦੋਂ ਸਕੂਲ ਪੜ੍ਹਦੇ ਸਾਂ, ਉੱਥੇ ਕਿੱਥੋਂ ਆਇਆ? ਉਹ ਵੀ ਸੁਣ ਲਿਓ ਕਿਵੇਂ ਆਇਆ ਹੈ। ਬਿਨਾਂ ਪੜਤਾਲ ਤੋਂ ਕੈਪਟਨ ਮੁਰੇ ਵਰਗੇ ਬ੍ਰਿਟਿਸ਼ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੇ ਕਮਾਂਡ ਦੇ ਕੇ ਦਾ ਮਿਊਨਿਸਪਲ ਬਾਡੀਜ਼ ਆਫ ਅੰਮ੍ਰਿਤਸਰ ਦੀਆਂ ਰੈਕੋਰਡ ਬੁੱਕਸ ਦੇ ਵਿੱਚ, ਸਰਕਾਰ ਦੀਆਂ ਕਿਤਾਬਾਂ ਦੇ ਵਿੱਚ ਜਾਣ ਕੇ ਲਿਖਵਾ ਦਿੱਤਾ, "Foundation stone was laid by Mian Mir", ਵੀ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਨੇ ਰੱਖਿਆ ਹੈ। ਉਹ ਫਿਰ ਹੌਲੀ ਹੌਲੀ ਸਾਡੀਆਂ ਕਿਤਾਬਾਂ 'ਚ ਆ ਗਿਆ ਤੇ ਅੱਜ ਤੱਕ ਪੜ੍ਹਦੇ ਆ ਰਹੇ ਹਾਂ। ਸੌ ਵਾਰ ਝੂਠ ਮਾਰੋ ਤੇ ਸੱਚ ਹੋ ਜਾਂਦਾ ਹੈ। ਆਓ ਨਿਰਣਾ ਕਰੀਏ ਨੀਂਹ ਕਿਸ ਨੇ ਰੱਖੀ ਹੈ। ਇੱਕ ਬੰਨੇ ਕਵੀ ਸੰਤੋਖ ਸਿੰਘ ਹੈ, ਇੱਕ ਬੰਨੇ ਗਿਆਨੀ ਰਤਨ ਸਿੰਘ ਜੀ ਭੰਗੂ ਨੇ, ਜਿਹੜੇ ਆਂਹਦੇ ਨੇ ਹਰਿਮੰਦਰ ਸਾਹਿਬ ਦੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ। ਇਹ ਉਹ ਲੋਕ ਨੇ ਜਿਨ੍ਹਾਂ ਦਾ ਜੀਵਨ ਸਿੱਖੀ ਦੇ ਸਿਧਾਂਤ ਤੇ ਚੱਲਦਿਆਂ ਲੰਘਿਆ ਹੈ। ਦੂਸਰੀ ਤਰਫ ਬੂਟੇ ਸ਼ਾਹ ਮੁਸਲਮਾਨ ਹੈ। ਬੂਟੇ ਸ਼ਾਹ ਆਂਹਦਾ ਹੈ ਮੀਆਂ ਮੀਰ ਨੇ ਨੀਂਹ ਰੱਖੀ, ਪਰ ਉਹਦੇ ਵਿੱਚ ਲੌਜਿਕ ਕੋਈ ਨਹੀਂ ਹੈ। ਉਹਨੇ ਕਿਤੇ ਚਾਨਣਾ ਨਹੀਂ ਪਾਇਆ ਵੀ ਇਹ ਇਤਿਹਾਸ ਉਹਨੇ ਕਿੱਥੋਂ ਲੈ ਕੇ ਲਿਖਿਆ ਹੈ। ਪਰ ਜਦੋਂ ਕਵੀ ਸੰਤੋਖ ਸਿੰਘ ਨੂੰ ਪੜ੍ਹਦੇ ਆ ਤਾਂ ਉੱਥੇ ਇੱਕ ਲੌਜਿਕ ਮਿਲਦਾ ਹੈ। ਉਹਨਾਂ ਜਗ੍ਹਾ ਜਗ੍ਹਾ ਜ਼ਿਕਰ ਕੀਤਾ ਹੈ ਵੀ ਸਿੱਖੀ ਦਾ ਇਹ ਸਿਧਾਂਤ ਰਿਹਾ ਹੈ, ਗੁਰੂ ਸਾਹਿਬਾਨਾਂ ਨੇ ਚਾਹੇ ਕਰਤਾਰਪੁਰ ਵਸਾਇਆ, ਚਾਹੇ ਖਡੂਰ ਸਾਹਿਬ ਵਸਾਇਆ, ਚਾਹੇ ਗੋਇੰਦਵਾਲ ਸਾਹਿਬ ਵਸਾਇਆ, ਸੰਤੋਖਸਰ ਬਣਾਇਆ, ਤਰਨ ਤਾਰਨ ਵਸਾਇਆ, ਅਕਾਲ ਤਖਤ ਵਸਾਇਆ, ਕੀਰਤਪੁਰ ਬਣਾਇਆ, ਹਰਗੋਬਿੰਦਪੁਰ ਬਣਾਇਆ, ਅਨੰਦਪੁਰ ਸਾਜਿਆ, ਪਾਉਂਟਾ ਸਾਹਿਬ ਬਣਾਇਆ, ਲੋਹਗੜ੍ਹ ਬਣਾਇਆ, ਸਾਰਿਆਂ ਦਾ ਨੀਂਹ ਪੱਥਰ ਗੁਰੂ ਸਾਹਿਬਾਨਾਂ ਨੇ ਹੱਥੀਂ ਰੱਖਿਆ ਹੈ। ਤੇ ਹਰਮੰਦਰ ਸਾਹਿਬ ਵੇਲੇ ਕੀ ਮੁਸ਼ਕਲ ਆ ਗਈ ਵੀ ਮੀਆਂ ਮੀਰ ਕੋਲੋਂ ਨੀਂਹ ਪੱਥਰ ਰਖਵਾਉਣਗੇ? ਇਹਦੇ ਚ ਲੌਜਿਕ ਵੀ ਹੈ।
ਤੁਸੀਂ ਆਖੋਗੇ ਜੀ ਸਾਂਝੀਵਾਲਤਾ ਕਰਕੇ ਨੀਂਹ ਪੱਥਰ ਰਖਾਇਆ, ਕੀ ਗੱਲ ਹੈ? ਗੁਰੂ ਅਰਜਨ ਸਾਹਿਬ ਤੋਂ ਪਹਿਲੇ ਚਾਰ ਗੁਰੂ ਸਾਂਝੀਵਾਲਤਾ ਦੀ ਗੱਲ ਨਹੀਂ ਸੀ ਕਰਦੇ? ਜਾਂ ਬਾਅਦ ਵਿੱਚ ਜਿਹੜੇ ਗੁਰੂ ਹੋਏ ਉਹਨਾਂ ਨਹੀਂ ਸਾਂਝੀਵਾਲਤਾ ਦੀ ਗੱਲ ਕੀਤੀ? ਉਹਨਾਂ ਕਿਸੇ ਮੁਸਲਮਾਨ ਕੋਲੋਂ ਜਾਂ ਕਿਸੇ ਹਿੰਦੂ ਕੋਲੋਂ ਨੀਂਹ ਪੱਥਰ ਕਿਉਂ ਨਹੀਂ ਰਖਾਇਆ? ਸਾਂਝੀਵਾਲਤਾ ਦੀ ਗੱਲ ਸਿਰਫ ਇੰਨੀ ਹੈ, ਮੀਆਂ ਮੀਰ ਵਰਗੇ ਮੁਸਲਮਾਨ ਹੋਰ ਕਈ ਸਨਾਤਨੀਏ ਸੰਤ ਸੇਵਾ ਵਿੱਚ ਲੱਗਦੇ ਰਹੇ ਨੇ, ਇਹਦੇ ਤੋਂ ਵੱਧ ਕੇ ਕੁਝ ਨਹੀਂ। ਹਾਂ, ਇਹੀ ਸਾਂਝੀਵਾਲਤਾ ਹੈ, ਗੁਰਦੁਆਰਾ ਸਾਰਿਆਂ ਲਈ ਖੁੱਲ੍ਹਾ ਹੈ, ਤਨ ਦੀ ਖੁਰਾਕ ਲੰਗਰ ਛਕਣਾ ਹੈ, ਮੁਸਲਮਾਨ, ਹਿੰਦੂ, ਈਸਾਈ, ਸਿੱਖ ਸਾਰੇ ਆ ਜਾਓ। ਮਨ ਦੀ ਖੁਰਾਕ ਕੀਰਤਨ ਸੁਣਨਾ ਹੈ, ਸਾਰੇ ਹੀ ਆ ਸਕਦੇ ਨੇ। ਇਤਿਹਾਸਕ ਗ੍ਰੰਥਾਂ ਦੇ ਨਾਲ ਨਾਲ ਬੁਲੰਦ ਹਸਤੀਆਂ ਦਾ ਵੀ ਜ਼ਿਕਰ ਕਰ ਦਵਾਂ, ਉਹਨਾਂ ਨੇ ਵੀ ਇਹੀ ਵਿਚਾਰ ਰੱਖੇ ਨੇ। ਦਮਦਮੀ ਟਕਸਾਲ ਦੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸਾਰਿਆਂ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੀ katha ਕੀਰਤਨ ਵਿੱਚ ਸੁਣਾਇਆ ਹੈ। ਇੱਕ ਬਹੁਤ ਵੱਡੀ ਗਵਾਹੀ ਦੇਣ ਲੱਗਾ, ਗਿਆਨੀ ਕਿਰਪਾਲ ਸਿੰਘ ਹੋਏ ਨੇ। ਤੀਹ ਸਾਲ ਦੇ ਇਰਦ ਗਿਰਦ ਹਰਿਮੰਦਰ ਸਾਹਿਬ ਗ੍ਰੰਥੀ, ਹੈੱਡ ਗ੍ਰੰਥੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲੀ ਉਹਨਾਂ ਸੇਵਾ ਨਿਭਾਈ ਹੈ ਉੱਨੀ ਸੌ ਅਠਵੰਜਾ ਈਸਵੀ ਤੋਂ ਲੈ ਕੇ। ਉਹਨਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੋਂ ਪੁਰਾਣੇ ਖਰੜੇ ਲੈ ਕੇ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣ ਬਾਰੇ ਵਿਚਾਰ ਕੀਤੀ ਵੀ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤਿ ਪ੍ਰਕਾਸ਼ ਦੇ ਵਿੱਚ ਜਨਵਰੀ ਉੱਨੀ ਸੌ ਅਠਾਸੀ ਦੇ ਦਰਮਿਆਨ ਇਹ ਲਿਖਤਾਂ ਛਾਪੀਆਂ ਗਈਆਂ। The Golden History of the Golden Temple S G P C ਵੱਲੋਂ ਇੱਕ ਲਿਖਤ ਪ੍ਰਫੁੱਲਤ ਹੋਈ ਉੱਨੀ ਸੌ ਇਕਾਨਵੇਂ ਵਿੱਚ, ਉਹਦੇ 'ਚ ਵੀ ਇਹੀ ਮਾਨਤਾ ਨੂੰ ਦਰਜਾ ਦਿੱਤਾ ਗਿਆ ਹੈ। ਤੋ ਇੱਥੇ ਬੜੀਆਂ ਗਵਾਹੀਆਂ ਨੇ। ਫਾਈਨਲ ਡਿਸੀਜਨ ਆਪਾਂ gurbani ਤੋਂ ਪੁੱਛ ਲੈਂਦੇ ਹਾਂ। ਕਈ ਆਖਣਗੇ ਜੀ ਨਹੀਂ ਇਹਦਾ ਅੰਤਰੀ ਭਾਵ ਹੈ, ਪਰ ਸਿੱਧ ਕਰੋ ਵੀ ਬਾਹਰ ਮੁਖੀ ਭਾਵ ਨਹੀਂ ਹੁੰਦਾ ਬਾਣੀ ਦਾ। ਦੋਵੇਂ ਪੱਖ ਹੁੰਦੇ ਨੇ, ਅੰਤਰਮੁਖੀ ਵੀ ਹੁੰਦਾ, ਬਾਹਰ ਮੁਖੀ ਵੀ। ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਤੂ ਸੋਹਿਆ। Guru Arjan Sahib, he is the architect of destiny. That Supreme Lord in the form of Guru Arjan, he is the designer of Harmandir Sahib. Harmandir Sahib ਆਪ ਗੁਰੂ ਅਰਜਨ ਸਾਹਿਬ ਨੇ ਸਾਜਿਆ ਹੈ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮਲ ਜਾਹੇ। ਨਾਇ ਰਾਮ ਦਾਸ ਸਰ। ਰਾਮਦਾਸਪੁਰ ਵਿੱਚ ਜਿਹੜਾ ਹਰਿਮੰਦਰ ਸਾਹਿਬ ਹੈ, ਵਿਧਾਤਾ ਨੇ ਗੁਰੂ ਅਰਜਨ ਦੇ ਰੂਪ ਵਿੱਚ ਆਪ ਸਾਜਿਆ ਹੈ। ਤੋ ਇਸ ਗੱਲ ਨੂੰ ਸਮਝ ਲਿਓ, ਜੇ ਕੋਈ ਕੱਲ੍ਹ ਨੂੰ ਆਖੇ ਵੀ ਸੱਚਖੰਡ ਹਰਿਮੰਦਰ ਸਾਹਿਬ ਹਿੰਦੂ ਧਰਮ ਦਾ ਮੰਦਰ ਹੈ, ਜੇ ਕੋਈ ਆਖੇ ਮੁਸਲਮਾਨਾਂ ਦੀ ਮਸਜਿਦ ਹੈ, ਇਹ ਗੁਰੂ ਸਾਹਿਬ ਦੀ ਸਾਡੇ ਪਾਵਨ ਅਸਥਾਨ ਦੀ ਤੋਹੀਨ ਹੈ। ਇੱਥੇ ਮੀਆਂ ਮੀਰ ਜੀ ਵਰਗੇ ਜਾਂ ਹੋਰ ਸਨਾਤਨੀਏ ਮਹਾਪੁਰਸ਼ ਸਾਰੇ ਹੀ ਗੁਰੂ ਅਰਜਨ ਸਾਹਿਬ ਦੇ ਸੇਵਕ ਹੋਏ ਨੇ। ਖਸਮ ਗੁਰੂ ਅਰਜਨ ਹੀ ਹੈ, ਜਿਹਦੇ ਬਾਰੇ ਬਾਣੀ ਆਂਦੀ ਹੈ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰੋ ਅਕਾਲ ਸਰੂਪ ਨੇ। ਤੋ ਸਾਰੇ ਕਾਰਜ ਉਹਨਾਂ ਦੇ ਹੱਥੀਂ ਸੰਪੰਨ ਹੋਏ ਹੀ ਪ੍ਰਫੁੱਲਤ ਹੁੰਦੇ ਨੇ। ਬਾਕੀ ਸੇਵਾ ਵਿੱਚ ਬਾਬਾ ਬੁੱਢਾ ਸਾਹਿਬ ਵੀ ਲੱਗਦੇ ਰਹੇ ਨੇ, ਭਾਈ ਗੁਰਦਾਸ ਵੀ ਲੱਗਦੇ ਰਹੇ ਨੇ, ਮੀਆਂ ਮੀਰ ਜੀ ਵਰਗੇ ਸਾਧੂ ਵੀ ਲੱਗਦੇ ਰਹੇ ਨੇ। ਇਹ ਨਾ ਸਮਝੋ ਵੀ ਮੈਂ ਮੁਸਲਮਾਨਾਂ ਨਾਲ ਜਾਂ ਹਿੰਦੂਆਂ ਨਾਲ ਕੋਈ ਨਫ਼ਰਤ ਕਰਦਾ ਨਹੀਂ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵਾ ਗੁਸਾਈਆਂ ਕੋਈ ਅਲਾਹੇ, ਕੋਈ ਰਾਮ ਰਾਮ ਆਖੋ ਅੱਲਾ ਅੱਲਾ ਆਖੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਜਿੱਥੇ ਸਿੱਖ ਸਿਧਾਂਤਾਂ ਦੀ ਗੱਲ ਹੈ, ਉੱਥੇ ਗੁਰੂ ਦੀ ਬਾਣੀ ਦਾ ਹੀ ਬੋਲਬਾਲਾ ਹੋਵੇਗਾ, ਗੁਰੂ ਦਾ ਹੀ ਸਿਧਾਂਤ ਪ੍ਰਫੁੱਲਤ ਹੋਵੇਗਾ। ਤੋ ਸਿੱਖ ਧਰਮ ਦੇ ਕਿਸੇ ਵੀ ਗ੍ਰੰਥ ਵਿੱਚ ਮੀਆਂ ਮੀਰ ਜੀ ਵੱਲੋਂ ਨੀਂਹ ਰੱਖੀ ਗਈ ਪ੍ਰਾਚੀਨ ਖਰੜਿਆਂ ਤਾਈਂ ਨਹੀਂ ਆਇਆ। ਇਹ ਸ਼ਰਾਰਤ ਬੂਟੇ ਸ਼ਾਹ ਦੀ ਸੀ ਔਰ ਇਸੇ ਤਰ੍ਹਾਂ ਹੀ ਪ੍ਰਚਲਿਤ ਹੋ ਗਈ ਤੇ ਆਪਾਂ ਉਦਾਂ ਹੀ ਪ੍ਰਸੰਗ ਗਾਉਣ ਲੱਗ ਪਏ।